ਸਤਿ ਸ੍ਰੀ ਅਕਾਲ, ਮੈਂ Birbal Dhaliwal, ਆਪਣੀ ਮਾਤਾ ਜੀ ਜਵਾਰਕੇ ਤੋਂ। ਮਾਤਾ ਇਹ ਨੇਤਰਹੀਣ ਹੈ, ਬੇਟੀ ਥੋੜ੍ਹੀ ਜਿਹੀ ਮੰਦਬੁੱਧੀ ਹੈਗੀ। ਇਹ ਕਾਫੀ ਦਿਨਾਂ ਤੋਂ ਫੋਨ ਕਰ ਰਹੇ ਸੀ, ਕਹਿੰਦੇ ਸਿਲੰਡਰ ਨਹੀਂ ਹੈਗਾ, ਕਿਉਂਕਿ ਅ, ਝੜਾਂ ਦਾ ਟਾਈਮ ਹੈ, ਸਿਲੰਡਰ ਬਿਨਾਂ ਬਹੁਤ ਔਖਾ ਹੋ ਜਾਂਦਾ। ਮਾਤਾ ਜੀ, ਸਿਲੰਡਰ ਆ ਗਿਆ?
ਆ ਗਿਆ ਪੁੱਤ, ਆ ਗਿਆ।
ਸਿਲੰਡਰ ਭਰਾਤਾ?
ਭਰਾਤਾ।
ਠੀਕ ਹੈ। ਤੇ ਅ, ਦੋਸਤੋ, ਸਾਡੇ ਜੇਈ ਸਾਹਿਬ ਨੇ ਬਠਿੰਡਾ ਤੋਂ, ਜਿਨ੍ਹਾਂ ਨੇ ਪੰਦਰਾਂ ਸੌ ਰੁਪਏ ਦੀ ਸੇਵਾ ਭੇਜੀ ਸੀ, ਸਾਢੇ ਅੱਠ ਸੌ ਰੁਪਏ ਦਾ ਸਿਲੰਡਰ ਭਰਾਤਾ। ਤੇ ਬਾਕੀ ਕੱਲ੍ਹ ਨੂੰ ਆਪਾਂ ਮਾਤਾ ਦੁੱਧ ਸ਼ੁਰੂ ਹੋ ਕਰਦਾ ਕੱਲ੍ਹ ਨੂੰ।
ਹੈ ਪੁੱਤ?
ਦੁੱਧ ਜਿੱਥੋਂ ਪਹਿਲਾਂ ਲਿਆਉਂਦੇ ਹੋ?
ਹਾਂ, ਉੱਥੇ ਲਿਆਉਣੀ ਆ।
ਉੱਥੋਂ ਕੱਲ੍ਹ ਤੋਂ ਲਿਆਉਣਾ ਸ਼ੁਰੂ ਕਰ ਦਿਓ।
ਅੱ- ਅੱਧੀ ਕਿਲੋ ਅੱਠ ਵਜੇ ਲਿਆਉਣੀ ਹੁੰਦੀ ਹੈ।
ਹਾਂ, ਕੱਲ੍ਹ ਤੋਂ ਅੱਧਾ ਕਿਲੋ ਦੁੱਧ। ਸਾਡੇ ਵੀਰ ਜੀ ਨੇ ਜਿਹੜਾ ਪੰਦਰਾਂ ਸੌ ਰੁਪਏ ਦੀ ਸੇਵਾ ਭੇਜੀ ਸੀ, ਸਾਢੇ ਅੱਠ ਸੌ ਦਾ ਆਪਾਂ ਉਹਨਾਂ ਨੂੰ ਸਿਲੰਡਰ ਭਰਾਤਾ, ਬਾਕੀ ਦੁੱਧ ਸੇਵਾ ਕੱਲ੍ਹ ਤੋਂ ਸ਼ੁਰੂ ਕਰ ਦਿੱਤੀ ਹੈ। ਤੇ ਕਾਫੀ ਟਾਈਮ ਤੋਂ, ਕਾਫੀ ਟਾਈਮ ਕੀ ਸਾਲਾਂ ਤੋਂ ਚੱਲ ਰਹੀ ਹੈ ਮੰਗ ਇਹ ਮਾਤਾ ਦਾ ਕਮਰਾ ਬਣਾਉਣਾ ਗਾ। ਕਮਰਾ ਬੇਘਰ ਹੈਗੀ, ਨੀਲੇ ਸਮਾਨ ਹੇਠ ਰਹਿਣ ਲਈ ਮਜਬੂਰ ਹੈ। ਤੇ ਆ ਕੀ ਲਿਆਂਦੇ ਤੇਰੇ ਵਾਸਤੇ? ਕੁਰਕੁਰੇ ਤੇ ਬਿਸਕੁਟ।
ਅੱਛਾ ਤੇ ਬਸ।
ਹੋਰ ਕੀ ਖਾਣਾ ਹੈ?
ਧੰਨਵਾਦ ਪੁੱਤ ਤੁਹਾਡਾ।
ਪੈਸੇ ਆ ਲੈ, ਪੈਸੇ ਫੜ,
ਧੰਨਵਾਦ ਪੁੱਤ।
ਪੈਸੇ ਰੱਖ ਲੈ, ਚੀਜ਼ੀ ਲੈ ਲਈ, ਆ ਖਾ ਲੈ ਖੋਲ ਕੇ।
ਆ ਚੀਜ਼ੀ ਆ ਪੁੱਤ ਖਾਣ ਨੂੰ ਨਾ।
ਹਾਂ, ਬਿਸਕੁਟ ਨੇ, ਕੁਰਕੁਰੇ ਆ।
ਅੱਛਾ।
ਹੋਰ ਮਾਤਾ ਦੱਸੋ, ਠੀਕ ਠਾਕ ਹੋ?
ਸਾਰਾ ਕੁਝ ਠੀਕ ਹੈ ਪੁੱਤ, ਮੈਨੂੰ ਕਮਰੇ ਜਿਹਾ ਉਹ ਕਰ ਲਓ ਕੋਈ ਮਾੜਾ ਮੋਟਾ।
ਹਾਂ, ਉਹ ਤਾਂ ਕਰਦੇ। ਕੋਈ ਰਾਸ਼ਨ ਪਾਣੀ ਤਾਂ ਪਿਆ ਹੈ ਜੇ?
ਹਾਂ, ਰਾਸ਼ਨ ਹੈ ਯਾਰ।
ਅੱਛਾ, ਤੇ ਦੁੱਧ ਕੱਲ੍ਹ ਤੋਂ ਲਿਆਉਣਾ ਸ਼ੁਰੂ ਕਰ ਦਿਓ।
ਦੁ- ਦੁੱਧ ਲਿਆਉਣੇ ਆ ਰੋਜ਼ ਹੀ।
ਹਾਂ, ਉਹ ਮੈਂ ਪੈਸੇ ਉਹਨੂੰ ਆਪ ਹੀ ਦੇ ਦੂੰਗਾ, ਠੀਕ ਆ?
ਚੰਗਾ ਪੁੱਤ,
ਪਹਿਲਾਂ ਹੀ ਮੈਂ ਦੇ ਜਾਣਾ, ਮੈਂ ਦੇ ਜੂੰਗਾ ਪੈਸੇ। ਤੇ ਸਿਲੰਡਰ ਆਪਣਾ ਭਰਿਆ ਗਿਆ ਹੁਣ।
ਧੰਨਵਾਦ ਪੁੱਤ ਤੁਹਾਡਾ।
ਤੇ ਚਲੋ ਠੀਕ ਆ, ਫਿਰ ਕਰਦੇ ਆ ਕਮਰੇ ਦਾ, ਮਾੜਾ ਝੜਾਂ ਜਿਹੀਆਂ ਟੱਪਣ ਦਿਓ।
ਹੋਰ ਜ਼ਰੂਰ ਪੰਜ ਦੋ ਬੰਦਿਆਂ ਦੇ ਕਰਦੇ ਸਾਨੂੰ।
ਨਹੀਂ, ਕਰਾਂਗੇ ਕਰਾਂਗੇ।
ਹਾਂ ਪੁੱਤ, ਮੇਰੀ ਧੀ ਦਸ ਵਜੇ ਕੱਢੀ ਰਾਤ ਨੂੰ,
ਬੇਟਾ ਬਿਲਾ।
ਹੂੰ।
ਰਾਤ ਨੂੰ ਦਸ ਵਜੇ ਇੱਥੇ ਘਰ ਰੋਟੀ ਨੀ ਪਕਾਉਣੀ, ਭੁੱਖੀਆਂ ਪਈਆਂ।
ਅੱਛਾ।
ਹਾਂ, ਰ- ਅੱਜ ਕਿਸੇ ਦੀ ਗੁਆਂਢੀਆਂ ਦੀ ਬਹੂ ਆ ਗਈ, ਤੜਕੀ ਕਹਿੰਦੀ ਮੇਰੇ ਥੋੜਾ ਪਾ ਦੇ, ਤੇ ਆਹ ਤਾਂ ਫੁੰਸੀ ਜਿਹੀ ਹੋ ਰਹੀ ਸੀ ਤੇ ਤੇ ਧਰਨ ਜਾ ਤੇ ਆਈ ਸੀ, ਤੇ ਉਹ ਮੈਂ ਕਿਹਾ ਵੀ ਤੂੰ ਮੈਨੂੰ ਪਹਿਲਾਂ ਚਾਹ ਕਰਕੇ ਦੇ।
ਹੂੰ। ਹੂੰ। ਹੂੰ।
ਉਹਨੇ ਚਾਹ ਕਰਕੇ ਚਾਹ ਗਿੱਲੇ ਵਾਲੇ ਨਾਲ।
ਅੱਛਾ, ਚਲੋ ਹੁਣ ਤਾਂ ਸਿਲੰਡਰ ਆ ਗਿਆ, ਫਿਰ ਸਿਲੰਡਰ ਨਾਲ ਆਪਣਾ ਡੰਗ ਲੈ ਜਾ ਕਰੋ।
ਬਸ ਹੁਣ ਇਹ ਚਾਹ ਤੇ ਮੈਂ ਕਰ ਲਿਆ ਕਰੂੰ ਪੁੱਤ।
ਹਾਂ, ਚਲੋ ਫਿਰ ਮੈਂ ਮਾਰੂੰਗਾ ਇੱਕ ਦੋ ਦਿਨ ਤੱਕ ਗੇੜਾ, ਜੇ ਕੋਈ ਲੋੜ ਹੋਈ ਚੀਜ਼ ਦੀ ਤਾਂ ਮੈਨੂੰ ਫੋਨ ਕਰ ਲਿਓ।
ਕੋਈ ਨਾ ਪੁੱਤ।
ਹਾਂ ਹਾਂ।
ਭਾਈ ਇਹਨੇ ਮੂੰਹ ਦੇਗਾ ਭਾਈ, ਆਈ ਮੂੰਹ ਦੇਗਾ ਭਾਈ, ਆਈ
ਧੰਨ ਧੰਨਵਾਦ ਪੁੱਤ ਤੁਹਾਡੇ ਮਹਾਰਾਜ।
ਹਾਂ ਹਾਂ।
ਮੂੰਹ ਹਾਂ। ਚੀਰੀ ਚੀਰੀ।
ਚੱਪਲਾਂ ਲਿਆ ਕੇ ਦੇ ਚੱਪਲਾਂ ਦੇ।
ਚੱਪਲਾਂ ਹੈਗੀਆਂ ਕਿ
ਆਈ ਨਹੀਂ।
ਹੈ ਨਹੀਂ ਪੁੱਤ।
ਲਿਆ?